ਬਾਈ ਵਿਕਟ ਦੇਖੋ ਕਿੰਨੀ ਮਿਹਨਤ ਕੀਤੀ ਹੋਊਗੀ ਹੈ ਨਾ, ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ। ਆਹ ਰੋਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਤੇ ਜਿਹੜੇ ਭਰਾ ਕਹਿੰਦੇ ਹੁੰਦੇ ਆ ਕਮੈਂਟਾਂ ਦੇ ਵਿੱਚ ਵੀ ਲੈਦਰ ਦਾ ਟੂਰਨਾਮੈਂਟ ਕਰਾਓ, ਲੈਦਰ ਦੀ ਬਾਲ ਨਾਲ ਖੇਡੇ ਫਿਰ ਪਤਾ ਲੱਗੂਗਾ। ਤੇ ਬਾਈ ਜੀ ਆਹ ਤੁਹਾਨੂੰ ਲੈਦਰ ਵਾਲੇ ਟੂਰਨਾਮੈਂਟ ਦਾ ਦਿਖਾਉਣਾ। ਚਾਰ ਪੰਜ ਛੇ ਨੂੰ ਟੂਰਨਾਮੈਂਟ ਆ ਬਾਈ ਸਾਡੇ ਆਪਣੇ ਸ਼ਹਿਰ ਖੰਨੇ। ਤੇ ਭਰਾ ਦੇਖੋ ਕਿੰਨੀ ਮਿਹਨਤ ਕਰ ਰਹੇ ਨੇ, ਮੈਂ ਤੁਹਾਨੂੰ ਦਿਖਾਉਣਾ ਬਾਈ। ਗਰਾਊਂਡ ਤਿਆਰ ਕਰਨ ਲਈ ਮੀਂਹ ਪਿਆ, ਜਮਾਂ ਗਿੱਲਾ ਸੀ, ਤੇ ਮਿਹਨਤ ਦੇਖਿਓ। ਚਾਰ ਤੋਂ ਸ਼ੁਰੂ ਆ ਟੂਰਨਾਮੈਂਟ ਤੇ ਮਿਲਾਉਣਾ ਮੈਂ ਤੁਹਾਨੂੰ ਵੀਰੇ ਉਹਨਾਂ ਨਾਲ ਵੀ। ਤੇ ਘੈਂਟ ਟੂਰਨਾਮੈਂਟ ਆਉਣਾ ਬਾਈ ਪੂਰਾ, ਆਪਾਂ ਅੰਪਾਇਰੀ ਕਰਨੀ ਆ ਤੇ ਵਧੀਆ ਟੂਰਨਾਮੈਂਟ ਆ ਫੁੱਲ। ਕਰਾਉਂਦੇ ਆ ਗੱਲਬਾਤ, ਆਜੋ ਨਾਲੇ ਤੁਹਾਨੂੰ ਗਰਾਊਂਡ ਦਿਖਾਉਂਦੇ ਆ ਬਾਈ। ਇੱਕ ਨੰਬਰ ਗਰਾਊਂਡ ਆ, ਆਰੀਆ ਆਰੀਆ ਸਕੂਲ ਦਾ, ਲਗਭਗ ਤਾਂ ਸਾਰੇ ਜਾਣਦੇ ਹੋਣਗੇ, ਆਰੀਆ ਸਕੂਲ ਦਾ ਗਰਾਊਂਡ ਆ ਤੇ ਉੱਥੇ ਮੈਚ ਹੋਣੇ ਆ ਬਾਈ ਲੈਦਰ ਦੇ। ਘੈਂਟ ਆ ਕੰਮ ਪੂਰਾ ਬਾਈ, ਦਿਖਾਉਂਦੇ ਆ ਤੁਹਾਨੂੰ, ਆਜੋ ਫਿਰ। ਆ ਦੇਖੋ ਜੀ ਗਰਾਊਂਡ, ਤੇ ਚੱਲਦੀ ਆ ਗਰਾਊਂਡ ਦੀ ਤਿਆਰੀ ਮਾਰੋ ਮਾਰ। ਪੂਰਾ ਘੈਂਟ ਕੰਮ ਆ ਬਾਈ, ਘੈਂਟ ਘੈਂਟ। ਦੇਖੋ ਤੁਸੀਂ ਸਟੇਡੀਅਮ, ਇੱਥੇ ਲੈਦਰ ਦਾ ਟੂਰਨਾਮੈਂਟ ਹੋਣਾ। ਤੇ ਵੀਡੀਓ ਸ਼ੇਅਰ ਕਰਿਓ ਬਾਈ ਸਾਰੇ, ਕਹੀ ਤਾਂ ਜਾਂਦੇ ਹੁੰਦੇ ਲੈਦਰ ਦਾ ਲੈਦਰ ਦਾ, ਦੇਖਦੇ ਆ ਕਿੰਨੀ ਕੁ ਸਪੋਰਟ ਕਰਦੇ ਹੋ ਲੈਦਰ ਨੂੰ ਤੁਸੀਂ ਸਾਰੇ ਭਰਾ। ਸ਼ੇਅਰ ਕਰਿਓ ਵੀਡੀਓ ਤੇ ਮਿਲਾਉਂਦੇ ਆ ਤੁਹਾਨੂੰ ਵੀਰੇ ਉਹਨਾਂ ਨਾਲ। ਦੇਖੋ ਪਾਣੀ ਖੜਾ ਗਰਾਊਂਡ ਦੇ ਵਿੱਚ ਤੇ ਕਿੰਨੀ ਮਿਹਨਤ ਲੱਗਣੀ ਆ ਬਾਈ ਹਨਾ, ਟੂਰਨਾਮੈਂਟ ਕਰਾਉਣਾ ਸੌਖਾ ਨਹੀਂ ਹੈਗਾ। ਸੋ ਸਪੋਰਟ ਕਰਿਆ ਕਰੋ ਬਾਈ। ਆਜੋ ਫਿਰ ਮਿਲਾਉਂਦੇ ਆ, ਉਹ ਪਿੱਚ ਤਿਆਰ ਹੋ ਰਹੀ ਹੈ। ਦੇਖੋ ਬਾਈ ਚੱਲਦਾ ਪੂਰਾ ਮਾਰੋ ਮਾਰ ਕੰਮ, ਤੇ ਵਿਕਟ ਤੇ ਕੜਾ ਫੇਰਿਆ ਜਾ ਰਿਹਾ ਤੇ ਰੋਲ ਹੋ ਰਹੀ ਆ ਨਾਲ ਦੀ ਨਾਲ, ਘਾਹ ਦੀ ਚਕਾਈ ਹੋ ਜਾਣੀ ਆ। ਬਹੁਤ ਮਿਹਨਤ ਆ ਵੀਰੇ, ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ। ਸੋ ਹਨਾ ਸਪੋਰਟ ਕਰਿਆ ਕਰੀਏ ਆਪਾਂ ਇੱਦਾਂ ਲੈਦਰ ਦੇ। ਦੇਖੋ ਲੈਦਰ ਨੂੰ ਤਾਂ ਸਪੋਰਟ ਕਰਨੀ ਉੱਦਾਂ ਹੀ ਬਣਦੀ ਆ, ਉਹ ਭਰਾਵਾਂ ਨੇ ਬਹੁਤ ਸਾਥ ਦਿੱਤਾ। ਤੇ ਵੀਰੇ ਉਹਨਾਂ ਦੀ ਗੱਡੀ ਖੜੀ ਆ ਜਿਨ੍ਹਾਂ ਨੇ ਕਰਾਇਆ, ਤੇ ਫਾਦਰ ਸਾਹਿਬ ਦੀ ਯਾਦ ਦੇ ਵਿੱਚ ਕਰਾਇਆ ਭਰਾਵਾਂ ਨੇ। ਤੇ ਇੱਧਰ ਵੀਰੇ ਹੋਣੀ ਖੜੇ ਨੇ ਆ ਸਰਦਾਰ ਨੇ ਜਿਹੜੇ। ਤੇ ਵਧੀਆ ਟੂਰਨਾਮੈਂਟ, ਵਧੀਆ ਸੋਚ ਨਾਲੇ ਆਪ cricket ਕਦੇ ਨਹੀਂ ਖੇਡੇ ਬਾਈ ਤੁਸੀਂ ਦੇਖੋ ਫੇਰ ਵੀ ਹਨਾ, ਬਾਪੂ ਜੀ cricket ਖੇਡਦੇ ਸੀਗੇ ਉਹਨਾਂ ਦੇ, ਤੇ ਬਸ ਉਹਨਾਂ ਦਾ ਸੁਪਨਾ ਪੂਰਾ ਕਰਦੇ ਨੇ ਲਾ ਲਓ ਹਨਾ, ਆਪਣੇ ਪਿਤਾ ਜੀ ਦਾ ਸ਼ੌਂਕ ਪੂਰਾ ਕਰ ਰਹੇ ਨੇ। ਵਾਹਿਗੁਰੂ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜੋ ਸਾਡੀ cricket ਬਾਰੇ ਇੰਨਾ ਚੰਗਾ ਸੋਚਦੇ, ਸਾਡੀ cricket ਬਾਰੇ ਹਨਾ ਇੰਨੀ ਵਧੀਆ ਸੋਚ ਰੱਖਦੇ ਆ। ਤੇ ਆਹ ਭਰਾ ਆ ਗਿਆ ਕਟਰ ਵਾਲਾ, ਗਰਮੀ ਦੇ ਵਿੱਚ ਕਟਰ ਲਾ ਰਿਹਾ ਵੀਰ। ਇਹਨਾਂ ਦੀ ਮਿਹਨਤ ਸਭ ਤੋਂ ਜ਼ਿਆਦਾ ਬਾਈ। ਤੇ ਘਾਹ ਦੀ ਲਗਭਗ ਹੋ ਗਈ। ਮੈਂ ਤੁਹਾਨੂੰ ਗਰਾਊਂਡ ਦੇ ਵਿੱਚ ਜਾ ਕੇ ਵੀ ਦਿਖਾਊਂਗਾ ਤੇ ਵੀਰੇ ਉਹਨਾਂ ਦੇ ਨਾਲ ਵੀ ਮਿਲਾਊਂਗਾ। ਤੇ ਸਪੋਰਟ ਕਰਿਓ ਬਸ। ਸਾਰੇ ਭਰਾ ਕਹਿੰਦੇ ਲੈਦਰ ਕਰਾਓ ਜੀ, ਲੈਦਰ ਦਾ ਹੋਣਾ ਚਾਹੀਦਾ ਜੀ, ਜੇ ਆਹ ਬਾਲ ਦੀ ਜਗ੍ਹਾ ਲੈਦਰ ਦੀ ਬਾਲ ਹੁੰਦੀ ਫੇਰ ਮਾਰ ਕੇ ਦਿਖਾਉਂਦਾ ਜੀ। ਤੇ ਹੁਣ ਦੇਖਦੇ ਹਾਂ ਕਿੰਨੇ ਕੁ ਵੀਰ ਸਪੋਰਟ ਕਰਦੇ ਆ ਹਨਾ। ਬਾਕੀ ਚਲੋ ਕਰਾਉਂਦੇ ਆ ਤੁਹਾਡੀ ਗੱਲਬਾਤ, ਵੀਰ ਆ ਜਾਵੇ ਮਾੜਾ ਜਿਹਾ ਫੇਰ ਕਰਾਉਣਾ। ਬਾਈ ਵਿਕਟ ਦੇਖੋ ਕਿੰਨੀ ਮਿਹਨਤ ਕੀਤੀ ਹੋਊਗੀ ਹੈ ਨਾ, ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ। ਆਹ ਰੋਲ ਵਿੱਚੇ ਪਿਆ ਤੇ ਆਹ ਕੜੇ ਪਏ ਨੇ, ਤੇ ਦੇਖੋ ਬਾਈ ਪਿੱਚ ਦੇ ਕੱਢੇ ਪਏ ਨੇ ਵੱਟ, ਇਹਦੇ ਉੱਤੇ ਵਿਛਣਾ ਮੈਟ ਨਾਰੀਅਲ ਵਾਲਾ। ਤੇ ਆਹ ਭਰਾ ਮਿਹਨਤ ਕਰ ਰਹੇ ਨੇ ਬਾਈ, ਚਾਹੇ ਬੰਦੇ ਹਨਾ ਪੈਸੇ ਲਈ ਕਰ ਰਹੇ ਨੇ, ਪਰ ਇਹਨਾਂ ਦਾ ਵੀ ਪੂਰਾ ਯੋਗਦਾਨ ਆ ਬਾਈ cricket ਲਈ, ਕਿਉਂਕਿ ਮੇਨ ਚੀਜ਼ ਇਹ ਤਿਆਰ ਕਰਕੇ ਦੇ ਰਹੇ ਨੇ ਬਾਈ। ਤੇ ਦੇਖੋ ਪਿੱਚ ਬਣੀ ਹੋਈ ਗੱਲਬਾਤ ਪੂਰੀ। ਜ਼ਰੂਰ ਸਪੋਰਟ ਕਰਿਓ ਬਾਈ ਆਹ ਟੂਰਨਾਮੈਂਟ ਨੂੰ, ਪੂਰੀ ਠੋਕ ਕੇ ਸਪੋਰਟ ਕਰਿਓ ਜਿੰਨੀ ਹੋ ਸਕਦੀ ਆ, ਕਿਉਂਕਿ ਬਹੁਤ ਜ਼ਿਆਦਾ ਮਿਹਨਤ ਆ। ਜਿਹੜੇ ਬੰਦੇ ਕਦੇ ਆਪ ਖੇਡੇ ਵੀ ਨਹੀਂ, ਉਹ ਟੂਰਨਾਮੈਂਟ ਕਰਵਾ ਰਹੇ ਨੇ ਬਾਈ। ਤੁਸੀਂ ਹਿਸਾਬ ਲਾ ਲਓ ਵੀ cricket ਨੂੰ ਕਿੰਨਾ ਪਿਆਰ ਕਰਦੇ ਹੋਣਗੇ ਨਾ। ਤੇ ਕਰਿਓ ਸ਼ੇਅਰ ਬਾਈ ਜ਼ਰੂਰ ਹਨਾ। ਲਓ ਜੀ ਬਾਬਿਓ, ਹੁਣ ਆਪਾਂ ਚੱਲੇ ਆ ਘਰ ਨੂੰ, ਤੇ ਬਲੌਗ ਤੁਸੀਂ ਪੂਰਾ ਦੇਖ ਲਿਓ, ਸ਼ੇਅਰ ਕਰ ਦਿਓ। ਤੇ ਹੁਣ ਆਪਾਂ ਮਿਲਾਂਗੇ ਤੁਹਾਨੂੰ ਟੂਰਨਾਮੈਂਟ ਤੇ। ਰੈਗੂਲਰ ਤੁਹਾਨੂੰ ਲੈਦਰ ਦੀਆਂ ਵੀਡੀਓ ਦਿਖਾਵਾਂਗੇ, ਪਲੇਅਰਾਂ ਦੀਆਂ, ਲੈਦਰ ਦੇ ਜਿੰਨੇ ਨਿਧੜਕ ਪਲੇਅਰ ਆਉਣਗੇ, ਟੌਪ ਦੇ ਪਲੇਅਰ ਆਉਣਗੇ, ਤੁਹਾਨੂੰ ਸਾਰਿਆਂ ਦੀਆਂ ਵੀਡੀਓ ਦਿਖਾ ਦਾਂਗੇ। ਬਸ ਤੁਸੀਂ ਸਪੋਰਟ ਕਰਿਓ ਬਾਈ, ਸ਼ੇਅਰ ਕਰਿਓ ਤੇ ਆਹ ਟੂਰਨਾਮੈਂਟ ਨੂੰ ਜ਼ਰੂਰ ਸਪੋਰਟ ਕਰਿਓ ਬਾਈ, ਕਿਉਂਕਿ ਆਪਣੇ ਦਿਲ ਨੂੰ ਬਹੁਤ ਇਹ ਚੀਜ਼ ਲੱਗੀ ਵੀ ਯਾਰ ਸਾਡੇ ਏਰੀਏ ਦੇ ਵਿੱਚ ਬਹੁਤ ਟਾਈਮ ਬਾਅਦ ਟੂਰਨਾਮੈਂਟ ਹੋ ਰਿਹਾ ਲੈਦਰ ਦਾ। ਸੋ ਸਾਰੇ ਸਪੋਰਟ ਕਰਿਓ ਭਰਾ ਬਾਈ, ਧੰਨਵਾਦ। ਚੈਨਲ ਕਰ ਲਿਓ ਸਬਸਕ੍ਰਾਈਬ, ਇੰਸਟਾਗ੍ਰਾਮ ਅਮਨ ਬੈਨੀਪਾਲ ਇੱਕ ਫੋਲੋ ਕਰ ਲਿਓ, ਫੇਸਬੁੱਕ ਅਮਨ ਬੈਨੀਪਾਲ ਫੋਲੋ ਕਰ ਲਿਓ ਤੇ YouTube channel Pakke Pinda Aale ਜ਼ਰੂਰ ਸਬਸਕ੍ਰਾਈਬ ਕਰ ਲਿਓ ਬਾਈ। ਧੰਨਵਾਦ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।